ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿ YouTube ਨੇ S G P C ਦਾ YouTube ਚੈਨਲ ਇੱਕ ਹਫ਼ਤੇ ਦੇ ਲਈ ਮੁਅੱਤਲ ਕਰ ਦਿੱਤਾ ਗਿਆ। ਕਿਉਂ ਕੀਤਾ, ਕਾਰਨ ਕੀ ਰਿਹਾ? ਬਹੁਤ ਸਾਰੇ ਅਜਿਹੇ ਆਗੂ ਨੇ ਜਿਹੜੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਧਿਰ ਦੇ ਨੇ, ਉਹ ਇੱਥੇ ਸਵਾਲ ਵੀ ਉਠਾ ਰਹੇ ਆ। ਸਵਾਲ ਕਿੱਦਾਂ ਦੇ ਉਠਾ ਰਹੇ ਆ, ਆਪਾਂ ਉਸ ਤੇ ਵੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਕਿ ਇਹ ਚੈਨਲ ਬੰਦ ਹੋਇਆ ਕਿਉਂ? ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ S G P C ਨੇ ਇੱਕ ਧਾਰਮਿਕ ਸਮਾਗਮ ਕਰਾਇਆ। ਉਸ ਧਾਰਮਿਕ ਸਮਾਗਮ ਦੇ ਵਿੱਚ ਇੱਕ ਕਿਸੇ ਪ੍ਰਚਾਰਕ ਨੇ ਅਜਿਹੇ, ਜਿਹਨੂੰ ਆਪਾਂ ਇਹ ਗੱਲ ਕਹੀ ਜਾਵੇ ਕਿ ਜਦੋਂ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਮਾਮਲੇ ਦੇ ਵਿੱਚ ਜੋ ਲੋੜੀਂਦੇ ਸੀ, ਜਿਨ੍ਹਾਂ ਨੂੰ ਫਾਂਸੀ ਹੋਈ, ਤਾਂ ਉਹਨਾਂ ਦੇ ਨਾਮ ਨੂੰ ਲੈ ਕੇ ਪ੍ਰਚਾਰ ਕੀਤਾ ਗਿਆ, ਜਿਸ ਤੋਂ ਬਾਅਦ ਉਸ ਤੇ ਸਵਾਲ ਉੱਠੇ ਤੇ ਅੱਜ ਉਹ ਚੈਨਲ YouTube ਬੰਦ ਕਰ ਦਿੱਤਾ ਗਿਆ। ਤਾਂ S G P C ਕਹਿੰਦੀ ਹੈ, ਜੋ S G P C ਦੇ ਆਗੂ ਨੇ, S G P C ਦੇ ਕੁਝ ਆਗੂ ਇਹ ਗੱਲ ਕਹਿ ਰਹੇ ਆ ਕਿ ਜਿਨ੍ਹਾਂ ਦੇ ਨਾਮ ਤੇ ਪ੍ਰਚਾਰ ਕੀਤਾ ਉਹ ਸਾਡੇ ਸ਼ਹੀਦ ਨੇ, ਅਸੀਂ ਸ਼ਹੀਦਾਂ ਦੀ ਗੱਲ ਕਿਉਂ ਨਾ ਕਰੀਏ, ਅਸੀਂ ਆਪਣੇ ਕੌਮ ਦੇ ਸ਼ਹੀਦਾਂ ਦੀ ਗੱਲ ਕਿਉਂ ਨਾ ਕਰੀਏ, ਕਾਰਨ ਕਿਉਂ? ਤੋ ਇਸ ਕਰਕੇ ਕਾਰਨ ਕੀ ਹੈ ਕਿ ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਕਿ ਅੱਜ S G P C ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਕੀ ਕਹਿੰਦੇ ਨੇ YouTube channel ਬੰਦ ਹੋਣ ਤੇ। ਇੱਕ ਵਾਰ ਉਸ ਤੇ ਗੱਲ ਆਪਾਂ ਦਿਖਾਉਂਦੇ ਹਾਂ, ਆਪਾਂ ਨਜ਼ਰ ਮਾਰਦੇ ਹਾਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕੀ ਕਹਿੰਦੇ ਨੇ।
YouTube page ਬੰਦ ਹੋ ਗਿਆ ਜੀ S G P C ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ, ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਬਹੁਤ ਮੰਨ ਲਓ ਮੈਂ ਇਸ ਗੱਲ ਦੀ ਭਰਪੂਰ ਨਿੰਦਾ ਵੀ ਕਰਦਾ ਤੇ ਚਲੋ ਜੇ ਕੋਈ ਗਾਈਡਲਾਈਨਸ ਤੇ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ, ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ।
ਠੀਕ ਹੈ, ਵਨ ਵੀਕ ਦਾ ਰੱਖਿਆ ਜੀ। ਠੀਕ ਹੈ। ਹੂੰ ਹੂੰ ਨਹੀਂ ਕਰਨੀ ਚਾਹੀਦੀ ਬਿਲਕੁਲ।
ਸੋ ਬਿਲਕੁਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿੰਦੇ ਨੇ ਕਿ ਚੈਨਲ ਬੰਦ ਹੋਣ ਦੇ ਨਾਲ ਸਿੱਖ ਕੌਮ ਦੇ ਵਿੱਚ ਰੋਸ ਹੈ, ਚੈਨਲ ਬੰਦ ਨਹੀਂ ਹੋਣਾ ਚਾਹੀਦਾ ਸੀ। ਸੋ S G P C ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨੇ ਵੀ ਇਸ ਦਾ ਰੋਸ ਪ੍ਰਗਟ ਕੀਤਾ। ਸੋ ਉਹਨਾਂ ਨੇ ਖਾਸ ਕਰਕੇ ਉਹਨਾਂ ਵਿਰੋਧੀ ਧਿਰਾਂ ਨੂੰ ਵੀ ਜਵਾਬ ਦਿੱਤਾ ਜਿਹੜੀਆਂ ਇਹ ਗੱਲ ਕਹਿ ਰਹੀਆਂ ਕਿ ਇੱਕ ਧੜੇ ਨਾਲ ਸੰਬੰਧਿਤ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਅਜਿਹਾ ਕੀਤਾ ਜਾ ਰਿਹਾ, ਸੋ ਇਸ ਤੇ ਚੈਨਲ ਸ਼ੁਰੂ ਹੋਣਾ ਚਾਹੀਦਾ ਹੈ। ਸੋ ਗੁਰਚਰਨ ਸਿੰਘ ਗਰੇਵਾਲ ਕੀ ਕਹਿੰਦੇ ਨੇ, ਉਸ ਤੇ ਨਜ਼ਰ ਮਾਰਦੇ ਹਾਂ। ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਸਾਹਿਬ ਜੁੜੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਜੀ।
ਗਰੇਵਾਲ ਸਾਹਿਬ, ਅੱਜ ਜਿਹੜਾ ਚੈਨਲ ਬੰਦ ਕੀਤਾ YouTube S G P C ਦਾ, ਤਾਂ ਉਹਦੇ 'ਚ ਕੀ ਲੱਗਦਾ ਕਿ ਹੁਣ ਕੋਈ S G P C ਵੱਲੋਂ ਕੋਈ ਉਸ ਤੇ ਕਾਰਵਾਈ ਸ਼ੁਰੂ ਕੀਤੀ ਹੈ ਮੁੜ ਚਲਾਉਣ ਦੇ ਲਈ?
ਦੇਖੋ, ਜਿਹੜਾ ਇਹ ਜਿਹੜਾ ਚੈਨਲ ਆ, ਇਹ ਚੈਨਲ ਜਾਂ ਮਾਧਿਅਮ ਜਿਹੜਾ ਵਾ, ਇਹ ਇਹ ਚੰਗਾ ਵੀ ਆ।
ਜੀ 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 ਜੀ
ਚਲੋ ਹੋਰ ਕਈ ਕੁਛ ਇਹ ਤੇ ਆ ਰਿਹਾ ਵਾ, ਪਰ ਜਿਵੇਂ ਆਪਾਂ ਕਹਿ ਲਈਏ ਵੀ ਸੰਗਤ ਤੱਕ ਗੁਰਬਾਣੀ ਪ੍ਰਸਾਰਣ ਪਹੁੰਚਾਉਣਾ, ਇਸ ਦਾ ਜਿਹੜਾ ਵੱਡਾ ਕਾਰਜ ਆ, ਇਸ ਮਾਧਿਅਮ ਰਾਹੀਂ ਸ਼੍ਰੋਮਣੀ ਕਮੇਟੀ ਨਾਲ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਲੱਖਾਂ ਦੇ ਹਿਸਾਬ ਨਾਲ ਜੁੜੀ ਆ।
ਜੀ ਜੀ
ਤੇ ਇਹ ਜਿਹੜਾ ਚੈਨਲ ਬੰਦ ਹੋਣ ਨਾਲ ਕਾਫੀ ਸੰਗਤ ਦੇ ਵਿੱਚ ਕਾਫੀ ਅਸਥਿਰਤਾ ਜੀ ਹੈ, ਰੋਸ ਦਿਖਾਈ ਦੇ ਰਿਹਾ।
ਜੀ।
ਤੇ ਜਦੋਂ ਸਾਨੂੰ ਇਸ ਗੱਲ ਦਾ ਇਲਮ ਹੋਇਆ, ਕਹਿੰਦੇ ਵੀ ਇਕੱਤੀ ਅਕਤੂਬਰ ਨੂੰ ਤੁਹਾਡੇ ਕਥਾਵਾਚਕ ਸਾਹਿਬ ਜੀ ਨੇ ਜਿਹੜਾ ਇਤਿਹਾਸ ਦੇ ਉਸ ਕਹਿੰਦੇ ਹੁੰਦੇ ਆ ਜ਼ਿਕਰ ਕੀਤਾ ਉਸ ਪਲ ਦਾ ਕਿ ਜਦੋਂ ਜੂਨ ਚੁਰਾਸੀ ਦਾ ਜਿਹੜਾ ਨੀਲਾ ਸਾਕਾ ਤਾਰਾ ਕੀਤਾ ਇੰਦਰਾ ਗਾਂਧੀ ਨੇ, ਉਸ ਦੇ ਜਵਾਬ ਦੇ ਵਿੱਚ ਇਤਿਹਾਸ ਨੂੰ ਜਿਉਂਦਾ ਰੱਖਣ ਲਈ ਜਦੋਂ ਸਰਦਾਰ ਬੇਅੰਤ ਸਿੰਘ ਤੇ ਸਤਵੰਤ ਸਿੰਘ ਹੋਣਾ ਨੇ ਜੋ ਜਵਾਬ ਦਿੱਤਾ, ਉਸ ਦੀ ਗੱਲ ਕਰਨੀ ਤੇ ਇਤਰਾਜ਼ ਕੀਤਾ।
ਜੀ, ਜੀ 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 ਜੀ।
ਤੇ ਚਲੋ ਅਸੀਂ ਹੁਣ ਜਿਹੜਾ ਮਾਧਿਅਮ ਆ, ਜਿਹੜਾ ਪਲੇਟਫਾਰਮ ਆ, ਉਹਦਾ YouTube ਆ। YouTube ਨੂੰ ਜੋ ਸਾਡੇ ਦੇਸ਼ ਦੀ ਸਰਕਾਰ ਵੱਲੋਂ ਦਿੱਤਾ ਗਿਆ ਹੋਏਗਾ, ਇੰਸਟਰਕਸ਼ਨ ਦਿੱਤੀਆਂ ਗਈਆਂ ਹੋਣਗੀਆਂ, ਉਸ ਦੇ ਕਰਕੇ ਉਹਨਾਂ ਨੇ ਬੰਦ ਕੀਤਾ ਤੇ ਸਾਨੂੰ ਇਹ ਠੀਕ ਨਹੀਂ ਲੱਗਾ।
ਜੀ ਹੂੰ ਜੀ
ਦੇਖੋ, ਇੱਕ ਗੱਲ ਕਲੀਅਰ ਆ ਕਿ ਜੇ ਅਸੀਂ ਆਪਣੇ ਯੋਧਿਆਂ ਦੀ, ਸ਼ਹੀਦਾਂ ਦੀ ਗੱਲ ਅਸੀਂ ਨਹੀਂ ਕਰ ਸਕਦੇ ਤੇ ਫਿਰ ਫਿਰ ਕਿਹੜੀ ਫਿਰ ਕੀ ਗੱਲ ਹੋ ਸਕਦੀ ਹੈ?
ਜੀ ਹੂੰ। ਗਰੇਵਾਲ ਸਾਹਿਬ, ਕੀ ਲੱਗਦਾ ਕਿ ਤੁਹਾਨੂੰ ਵੀ ਸੈਂਟਰ ਸਰਕਾਰ ਦਾ ਹੱਥ ਹੈ ਇਸ ਪਿੱਛੇ?
ਨਹੀਂ, ਚਲੋ ਹੱਥ ਮੈਂ ਵਿਸ਼ੇਸ਼ ਕਰਕੇ ਨਹੀਂ ਕਹਿੰਦਾ, ਪਰ ਜਿਹੜੀਆਂ ਪਾਲਿਸੀਜ਼ ਇਹਨਾਂ ਨੇ ਬਣਾਈਆਂ, ਉਹ ਜਿਹੜੀਆਂ ਉਹਨੂੰ ਉਹਨੂੰ ਦਾਇਰਾ ਦਿੱਤਾ ਹੋਏਗਾ, ਉਸ ਦਾਇਰੇ ਦੇ ਵਿੱਚ ਦੇ ਕਾਰਨ ਕਰਕੇ ਇਹ ਚੀਜ਼ ਆਈ ਹੋਏਗੀ।
ਜੀ। ਹੂੰ।
ਤੋ ਅਸੀਂ ਤਾਂ ਦੇਖੋ ਆਪਣੇ ਸ਼ਹੀਦਾਂ ਦੀ ਗੱਲ ਕਰਨ ਤੋਂ ਤਾਂ ਅਸੀਂ ਰੋਕ ਹੀ ਨਹੀਂ ਸਕਦੇ।
ਹੂੰ।
ਸਾਨੂੰ ਤਾਂ ਮਾਣ ਹੈ ਇਤਿਹਾਸ ਤੇ, ਸਾਨਾ ਮਤਾ ਇਤਿਹਾਸ ਹੈ, ਜਿਨ੍ਹਾਂ ਦੀ ਯਾਦ ਜਿਹੜੀ ਆ ਅਕਾਲ ਤਖਤ ਸਾਹਿਬ ਤੇ ਅਸੀਂ ਮਨਾਉਨੇ ਆ, ਜਿਨ੍ਹਾਂ ਦੀ ਸ਼ਹਾਦਤ ਨੂੰ ਅਕਾਲ ਤਖਤ ਸਾਹਿਬ ਤੇ ਮਨਾਉਨੇ ਆ, ਤੇ ਉਹਨਾਂ ਨੂੰ ਅਸੀਂ ਗੱਲ ਕਰਨ ਤੋਂ ਕਿਵੇਂ ਰੋਕ ਸਕਦੇ ਆ?
ਜੀ। ਤੇ ਫਿਰ ਕੀ ਗਰੇਵਾਲ ਸਾਹਿਬ, ਚੈਨਲ ਦੇਖੋ ਪਹਿਲਾਂ ਵੀ ਬੰਦ ਹੋਇਆ, ਕਿਸਾਨ ਸੰਘਰਸ਼ ਵੇਲੇ ਬੰਦ ਹੋਏ, ਤਾਂ ਉਸ ਤੋਂ ਬਾਅਦ ਪਹਿਲਾਂ ਐਮਪੀ ਅੰਮ੍ਰਿਤਪਾਲ ਸਿੰਘ ਉਹਦੇ ਮਾਮਲੇ 'ਚ ਵੀ ਕਾਫੀ ਚੈਨਲ ਬੰਦ ਹੋਏ।
ਤੋ ਇਸ ਦਾ ਸਾਨੂੰ
ਤਾਂ ਫਿਰ ਕੀ ਲੱਗਦਾ ਕਿ ਤੂੰ ਕਦੇ ਐਸਜੀਪੀਸੀ ਨੇ ਜਾਂ ਕਦੇ ਸਰਕਾਰਾਂ ਪਹਿਲਾਂ ਨਿਕਲੀਆਂ, ਕਦੇ ਮੁੱਦਾ ਉਠਾਇਆ ਹੀ ਨਹੀਂ ਵੀ ਇਹ ਕਿਉਂ ਹੁੰਦਾ, ਪਾਲਿਸੀਆਂ 'ਚ ਬਦਲੀਆਂ ਜਾਣ?
ਵੀ ਦੇਖੋ, ਗੱਲ ਇਹ ਆ ਕਿ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਕਿਸੇ ਦੀ ਧਾਰਮਿਕ ਆਸਥਾ ਨੂੰ ਕੋਈ ਸੱਟ ਲੱਗੇ ਜਾਂ ਕੋਈ ਕਿਸੇ ਦੀ ਕਹੀ ਹੋਈ ਗੱਲ ਨਾਲ ਕੋਈ ਫਿਰਕੂ ਫਸਾਦ ਹੋਣ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਅਸਥਿਰਤਾ ਪੈਦਾ ਹੋਵੇ, ਇਹ ਤਾਂ ਇਤਿਹਾਸ ਦਾ ਪੰਨਾ ਹੈ।
ਜੀ। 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 ਜੀ।
ਇਹਨੂੰ ਤਾਂ ਨਾ ਤੁਸੀਂ ਮਿਟਾ ਸਕਦੇ ਹੋ ਤੇ ਨਾ ਹੀ ਤੁਸੀਂ ਸਾਨੂੰ ਇਸ ਗੱਲ ਲਈ ਬੰਨ ਸਕਦੇ ਹੋ ਕਿ ਇਹਨਾਂ ਦੀ ਗੱਲ ਨਾ ਕਰੋ। ਕਿਉਂ ਨਹੀਂ ਕਰਾਂਗੇ? ਅਸੀਂ ਤਾਂ ਕਰਾਂਗੇ, ਅਸੀਂ ਤਾਂ ਮਾਣ ਨਾਲ ਗੱਲ ਕਰਾਂਗੇ।
ਹੂੰ।
ਸੋ ਇਹ ਜਿਹੜੀ ਇਹ ਜਿਹੜੀਆਂ ਸਰਕਾਰ ਨੂੰ ਇਸ ਚੀਜ਼ ਦਾ ਦਾਇਰਾ ਜਿਹੜਾ, ਇਹ ਮੈਂ ਨਹੀਂ ਕਹਿੰਦਾ ਕਿ ਇਕੱਲੇ ਸਾਡੇ ਵਾਸਤੇ ਹੀ ਆ, ਬਾਕੀ ਸਾਰੇ ਜਿਹੜੇ ਹੋਰ ਕੋਈ ਲੋਕ ਹੋਣਗੇ ਉਹਨਾਂ ਦੇ ਵੀ ਜਿਹੜੇ ਸ਼ਹੀਦ ਨੇ ਉਹਨਾਂ ਦੀ ਗੱਲ ਕਰਨ ਲੱਗਿਆ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ।
ਇਹ ਗੱਲ ਇਹ ਗੱਲ ਕਿਸੇ ਵੀ ਤਰ੍ਹਾਂ ਸਾਡੇ ਸੰਵਿਧਾਨਕ ਜਿਹੜੀ ਆ ਜਿਹੜੀ ਸਾਡੇ ਹੱਕਾਂ ਦੀ ਗੱਲ ਆ, ਉਹਦੇ ਵਿੱਚ ਨਹੀਂ ਆਉਂਦੀ।
ਜੀ ਅੱਛਾ ਗਰੇਵਾਲ ਸਾਹਿਬ, ਇੱਕ ਕੁਝ ਵਿਰੋਧੀ ਧਿਰਾਂ ਹੈਗੀਆਂ, ਉਹਦੇ ਚ ਅਕਾਲੀ ਦਲ ਦੀਆਂ ਹੀ ਨੇ, ਤੇ ਉਹਦੇ 'ਚ ਉਹ ਇੱਕ ਮਾਮਲਾ ਉਠਾ ਰਹੀਆਂ ਨੇ, ਖਾਸ ਕਰਕੇ ਉਹਨਾਂ ਤੇ ਸਵਾਲ ਹੈ ਵੀ ਜਦੋਂ ਕਾਫੀ ਦੇਰ ਪਹਿਲਾਂ ਇੱਕ ਗੱਲ ਹੋਈ ਸੀ, ਸਿੰਘ ਸਾਹਿਬ ਨੇ ਵੀ ਕਿਹਾ ਸੀਗਾ ਆਪਣਾ ਚੈਨਲ ਬਣਾ ਲਿਆ ਜਾਵੇ, ਤਾਂ ਕਹਿੰਦੇ ਵੀ ਜੇ ਉਹ ਚੈਨਲ ਹੁੰਦਾ ਤਾਂ ਅੱਜ ਸ਼ਾਇਦ ਆਹ ਦਿਨ ਨਾ ਦੇਖਣੇ ਪੈਂਦੇ।
ਸੋ ਇਹ ਦੇਖੋ ਜੀ, ਸਾਡੇ ਬੰਦੇ ਬਹੁਤ ਵੱਡੇ ਗਿਆਨਾਂ ਸਿਓ ਆ।
ਜੀ।
ਸ਼੍ਰੋਮਣੀ ਕਮੇਟੀ ਕਦੋਂ ਨਹੀਂ ਚਾਹੁੰਦੀ ਕਿ ਆਪਣਾ ਚੈਨਲ ਬਣਾਇਆ ਜਾਵੇ, ਇਸ ਗੱਲ ਦੇ ਜਵਾਬ ਅਸੀਂ ਬਹੁਤ ਵਾਰ ਦੇ ਚੁੱਕੇ ਹਾਂ।
ਜੀ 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 ਜੀ।
ਇਸ ਦੇਸ਼ ਦੇ ਸੰਵਿਧਾਨ ਦੇ ਅੰਦਰ ਕੋਈ ਵੀ ਧਾਰਮਿਕ ਬਾਡੀ ਆਪਣਾ ਚੈਨਲ ਫਲੋਟ ਨਹੀਂ ਕਰ ਸਕਦੀ।
ਜੀ।
ਈਵਨ ਕਿ ਸਿੱਖਾਂ ਨੂੰ ਛੱਡ ਕੇ ਹਿੰਦੂ ਵੀ ਕੋਈ ਮੰਦਰ, ਹਿੰਦੂਆਂ ਦੀ ਕੋਈ ਸੰਸਥਾ ਕੋਈ ਚੈਨਲ ਨਹੀਂ ਨਹੀਂ ਚਲਾ ਸਕਦੀ। ਚੈਨਲ ਜਿਹੜਾ ਵਾ ਉਹ ਉਹਨਾਂ ਦੇ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ। ਇਸ ਲਈ ਸ਼੍ਰੋਮਣੀ ਕਮੇਟੀ ਜਾ ਚੁੱਕੀ ਆ। ਗੱਲ ਜੇ ਲੰਬੀ ਹੁੰਦੀ ਆ ਤੇ ਫਿਰ ਮੈਨੂੰ ਲੱਗਦਾ ਤੁਹਾਨੂੰ ਇਤਰਾਜ਼ ਨਾ ਹੋਵੇ।
ਜੀ ਜੀ ਜੀ।
ਅਸੀਂ ਤਾਂ ਇੱਥੋਂ ਤੱਕ ਵੀ ਕਹਿਤਾ ਸੀ ਕਿ ਸਾਡੇ ਚੈਨਲ ਦੇ ਉੱਤੇ ਕੋਈ ਡਿਸਕਸ਼ਨ ਵੀ ਨਹੀਂ ਹੋਏਗੀ, ਸਾਡਾ ਚੈਨਲ ਨਿਰੋਲ ਗੁਰਬਾਣੀ ਦਾ ਪ੍ਰਸਾਰਣ ਕਰੇਗਾ ਤੇ ਸਾਡੇ ਵਾਸਤੇ ਤੁਸੀਂ ਵੱਖਰੀ ਰਾਹਤ ਦੇ ਦਿਓ।
ਜੀ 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 ਜੀ।
ਤੋ ਇਹ ਗੱਲ ਤੇ ਇਹ ਨਹੀਂ ਮਤਲਬ ਹਾਮੀ ਭਰੀ, ਤੋ ਅਸੀਂ ਕੋਈ ਕਸਰ ਨਹੀਂ ਛੱਡੀ। ਇਹ ਸਾਡੇ ਭਰਾ ਜਿਹੜੇ ਉਹਨਾਂ ਨੂੰ ਸਿਰਫ ਬਿਆਨ ਦੇਣਾ ਆਉਂਦਾ। ਜਦੋਂ ਪ੍ਰਬੰਧਕ ਹੁੰਦਾ ਬੰਦਾ, ਜਿਹੜੀਆਂ ਉਹਨੂੰ ਜਿਹੜੀਆਂ ਜ਼ਿੰਮੇਵਾਰੀਆਂ ਜਿਹਦੇ ਲਈ ਹੁੰਦੀਆਂ, ਜਵਾਬਦੇਹੀ ਹੁੰਦੀ ਆ, ਉਹਨੂੰ ਇਸ ਗੱਲ ਦਾ ਪਤਾ ਹੁੰਦਾ।
ਚਲੋ
ਸ਼੍ਰੋਮਣੀ ਕਮੇਟੀ ਕਦੇ ਨਹੀਂ ਚਾਹੁੰਦੀ ਸਾਡਾ ਚੈਨਲ ਨਾ ਬਣੇ।
ਜੀ ਜੀ।
ਅਸੀਂ ਉਹਨਾਂ ਭਰਾਵਾਂ ਨੂੰ ਕਹਿੰਦੇ ਆ, ਉਹਨਾਂ ਦਾ ਕਾਫੀ ਨੇੜਤਾ ਇਹ ਜਿਹੜੀ ਆ ਮੋਦੀ ਸਾਹਿਬ ਨਾਲ, ਉਹ ਮੋਦੀ ਸਾਹਿਬ ਤੋਂ ਇਸ ਗੱਲ ਦੀ ਮਨਜ਼ੂਰੀ ਸ਼੍ਰੋਮਣੀ ਕਮੇਟੀ ਨੂੰ ਲੈ ਕੇ ਦੇ ਦੇਣ, ਅਸੀਂ ਉਹਨਾਂ ਦੀ ਅਗਵਾਈ 'ਚ ਚਲੇ ਜਾਂਦੇ ਆ ਤੇ ਉਹਨਾਂ ਨੂੰ ਸਾਨੂੰ ਮਨਜ਼ੂਰੀ ਦਵਾ ਦੇਣ, ਚੈਨਲ ਸਵੇਰੇ ਬਣ ਜਾਏਗਾ।
ਜੀ ਜੀ।
ਸੋ ਇਹ ਗੱਲਾਂ ਕਰਨ ਦੀਆਂ ਹੁੰਦੀਆਂ ਨੇ ਸਿਰਫ ਐਵੇਂ।
ਚਲੋ ਚਲੋ ਬਿਲਕੁਲ ਠੀਕ ਹੈ ਜੀ। ਅੱਛਾ ਗਰੇਵਾਲ ਸਾਹਿਬ, ਹੁਣ ਇੱਕ ਆਖਰੀ ਸਵਾਲ ਕਿ ਹੁਣ ਕੋਈ SGPC ਵੱਲੋਂ ਮੁਹਿੰਮ, ਕੋਈ ਕਾਰਵਾਈ ਸ਼ੁਰੂ ਕੀਤੀ ਗਈ ਹੈ ਕਿ ਚੈਨਲ ਜਲਦੀ ਤੋਂ ਜਲਦੀ ਸ਼ੁਰੂ ਹੋ ਸਕੇ?
ਦੇਖੋ, ਅੱਜ ਦੀ ਤਰੀਕ ਦੇ ਵਿੱਚ ਜਿਹੜਾ ਸ਼ਤਾਬਦੀ ਸਮਾਗਮ ਹੈ, ਉਹਨਾਂ ਦੇ ਵਿੱਚ ਪੰਜ ਦਿਨ ਰਹਿ ਗਏ ਨੇ ਵੱਡੇ ਸਮਾਗਮ ਤੇ।
ਜੀ
ਚਲੋ ਵੈਸੇ ਤਾਂ ਨੌ ਉਨੱਤੀ ਤਰੀਕ ਤੱਕ ਆ।
ਜੀ।
ਇਹਨਾਂ ਦਿਨਾਂ ਦੇ ਵਿੱਚ ਇਹ ਜਿਹੜੀ ਹੈ ਬੰਦ ਰਹੇਗਾ ਤੇ ਸੰਗਤ ਦੇ ਮਨ 'ਚ ਰੋਸ ਤਾਂ ਹੈ ਹੀ ਹੈ ਨਾ ਜੀ, ਸੰਗਤ ਦੇ ਮਨ 'ਚ ਭਾਰੀ ਰੋਸ ਆ।
ਚਲੋ ਜੀ ਜੀ। SGPC ਵੱਲੋਂ ਕਾਰਵਾਈ ਸ਼ੁਰੂ ਕੀਤੀ ਹੈ ਕੋਈ ਜਲਦੀ ਚਲਾਉਣ ਦੇ ਲਈ?
ਤੋਂ ਅਸੀਂ ਆਪਣੇ ਅਸੀਂ ਅਸੀਂ ਆਪਣੇ ਵੱਲੋਂ ਪੱਤਰਾਚਾਰ ਸ਼ੁਰੂ ਕੀਤਾ ਤੇ ਪਰ ਗੱਲ ਸਹੇ ਦੀ ਗੱਲ ਤਾਂ ਪੈਸੇ ਦੀ ਆ।
ਜੀ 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 ਜੀ
ਅੱਜ ਇੱਥੇ ਬੰਦ ਕਰ ਦਿੱਤਾ, ਕੱਲ ਨੂੰ ਫੇਰ ਕਰਨਗੇ, ਪਰਸੋਂ ਨੂੰ ਪੱਕਾ ਬੰਦ ਕਰਨਗੇ। ਇਹ ਗੱਲਾਂ ਜਿਹੜੀਆਂ ਦੇਖੋ, ਇਹ ਧਾਰਮਿਕ ਗੱਲ ਆ ਤੇ ਇਤਿਹਾਸ ਦੀ ਗੱਲ ਆ।
ਜੀ।
ਇਤਿਹਾਸ ਨੂੰ ਨਾ ਕੋਈ ਰੋਕ ਸਕਦਾ ਤੇ ਨਾ ਹੀ ਅਸੀਂ ਰੋਕਣਾ। ਸਾਡੀ ਡਿਊਟੀ ਆ ਇਤਿਹਾਸ ਨੂੰ ਕਿਹਨਾਂ ਦਾ ਹਿੱਸਾ ਕਰਨਾ, ਇਤਿਹਾਸ ਨੂੰ ਸਰਵਣ ਕਰਾਉਣਾ। ਸੋ ਇਸ ਕਰਕੇ ਇਸ ਦਾ ਹੱਲ ਜਿਹੜਾ ਵਾ ਸਰਕਾਰ ਨੂੰ ਕਰਨਾ ਚਾਹੀਦਾ। ਅਸੀਂ ਕਿਸੇ ਧਰਮ ਦੇ ਜਾਂ ਫਿਰਕੇ ਦੇ ਖਿਲਾਫ ਨਹੀਂ ਹੈਗੇ, ਅਸੀਂ ਆਪਣੀ ਗੱਲ ਕਰ।
ਚਲੋ ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ, ਠੀਕ ਹੈ, ਧੰਨਵਾਦ, ਧੰਨਵਾਦ ਤੁਹਾਡਾ ਗਰੇਵਾਲ। ਸੋ ਬਿਲਕੁਲ ਆਪਾਂ ਸੁਣਿਆ ਕਿ ਗੁਰਚਰਨ ਸਿੰਘ ਗਰੇਵਾਲ ਜੋ SGPC ਦੇ ਸਕੱਤਰ ਨੇ, ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰਾਂ ਜੋ ਖਾਸ ਕਰਕੇ ਸਾਡੇ ਤੇ ਸਵਾਲ ਉਠਾਉਂਦੀਆਂ, ਔਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਚੈਨਲ ਲਾਉਣ ਲਈ ਤਿਆਰ ਹਾਂ, ਸਾਨੂੰ ਮਨਜ਼ੂਰੀ ਲੈ ਦਿਓ, ਮਨਜ਼ੂਰੀ ਨਹੀਂ ਮਿਲ ਰਹੀ। ਕੋਈ ਵੀ ਧਾਰਮਿਕ ਜਿਹੜਿਆਂ ਖਾਸ ਕਰਕੇ SGPC ਆ ਜਾਂ ਹਿੰਦੂ ਜਥੇਬੰਦੀਆਂ ਸੰਬੰਧਿਤ ਕੋਈ ਸੰਸਥਾ ਹੈ, ਉਹ ਆਪਣਾ ਚੈਨਲ ਨਹੀਂ ਬਣਾ ਸਕਦੀ। ਔਰ ਉਹਨੇ ਇਹ ਵੀ ਕਿਹਾ ਕਿ ਅਸੀਂ ਇਹ ਵੀ ਲਿਖ ਕੇ ਦਿੱਤਾ ਸੀ ਕਿ ਅਸੀਂ ਕਿਸੇ ਵੀ ਕੰਟੈਂਟ ਤੇ ਕੋਈ ਡਿਬੇਟ ਵਗੈਰਾ ਵੀ ਨਹੀਂ ਕਰਾਵਾਂਗੇ, ਸੋ ਸਾਨੂੰ ਇਜਾਜ਼ਤ ਦਿੱਤੀ ਜਾਵੇ, ਪਰ ਚੈਨਲ ਦੀ ਇਜਾਜ਼ਤ ਨਹੀਂ ਮਿਲੀ। ਸੋ ਇਸ ਤੇ Sarabjit Singh Sohal ਜੋ ਬੁੱਧੀਜੀਵੀ ਨੇ, ਅਕਸਰ ਸਿੱਖ ਮਸਲਿਆਂ ਨੂੰ ਲੈ ਕੇ ਗੱਲਬਾਤ ਕਰਦੇ ਰਹਿੰਦੇ ਆ, ਸੋ ਉਹ ਕੀ ਕਹਿੰਦੇ ਨੇ Sarabjit Singh Sohal, ਆਪਾਂ ਉਸ ਤੇ ਨਜ਼ਰ ਮਾਰਦੇ ਹਾਂ। ਸੋ ਇਸ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਸਰਦਾਰ Sarabjit Singh Sohal ਨੇ, ਉਹ ਮੌਜੂਦ ਨੇ। ਸੋਹਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਸਰ ਗੁਰਮੁਖ ਸਿੰਘ ਜੀ।
ਸੋਹਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਰਿਐਕਸ਼ਨ ਕਿ ਅੱਜ ਜਿਹੜਾ SGPC ਦਾ YouTube ਚੈਨਲ ਬੰਦ ਕੀਤਾ ਹੈ, ਤਾਂ ਕੀ ਲੱਗਦਾ ਤੁਹਾਨੂੰ ਕਿ ਉਹਦੇ ਪਿੱਛੇ ਕੋਈ ਏਜੰਸੀਆਂ ਨੇ ਜਾਂ ਵਾਕਈ SGPC ਦੀ ਕੋਈ ਨਕਲੀ ਏਜੰਸੀ ਹੈ, ਕੋਈ ਗਲਤੀ ਹੈ?
ਹਾਂਜੀ ਸਰ, ਗੁਰਮੁਖ ਸਿੰਘ ਜੀ, ਬੜਾ ਇਹ ਮੰਦਭਾਗੀ ਗੱਲ ਆ ਕਿ ਵੇਖੋ ਇਸ ਤਰ੍ਹਾਂ ਦਾ ਜਿੱਥੋਂ ਹਰਿਮੰਦਰ ਸਾਹਿਬ ਤੋਂ ਕੀਰਤਨ ਰਿਲੇ ਹੋਣਾ, ਸਾਰੀਆਂ ਜਿਹੜੀਆਂ ਕਾਰਵਾਈ ਜਿਹੜੀਆਂ ਗੁਰਮਤਿ ਦੀਆਂ ਉਹਦੇ ਬਾਰੇ ਉੱਤੇ ਰਿਲੇ ਹੋਣੀਆਂ ਬੜੀ ਵੱਡੀ ਹੈ, ਲੋਕਾਂ ਨੂੰ ਬੜੀ ਰਾਹਤ ਮਿਲਦੀ ਹੈ।
ਜੀ ਹੂੰ ਹੂੰ
ਲੋਕੀ ਬੜਾ ਇਹਦਾ ਵਰਲਡ ਓਵਰ ਜਿਹੜਾ ਬੜਾ ਸਤਿਕਾਰ ਮਾਣ ਲੋਕਾਂ ਦਾ ਮਨ 'ਚ ਬਣਦਾ, ਬਾਣੀ ਪੜ੍ਹਨ ਦੀ ਜਿਹੜੀ ਆ ਉਹ ਲੋਕਾਂ ਦੇ ਵਿੱਚ ਗੱਲ ਚੱਲਦੀ ਆ, ਬਾਣੀ ਸੁਣਨ ਦੀ। ਤੇ ਲੇਕਿਨ ਇਹਦੇ 'ਚ ਜਿਹੜਾ ਬੰਦ ਹੋਣਾ, ਇਹ ਸਰਕਾਰਾਂ ਦੀਆਂ ਬੜੀਆਂ ਸਾਜ਼ਿਸ਼ਾਂ ਨੇ ਕਿ ਜਦੋਂ ਵੀ ਤੁਹਾਡੀ ਗੱਲ ਚੰਗੀ ਆਉਂਦੀ ਹੈ ਤੁਹਾਡੇ 'ਤੇ ਇਹੋ ਜਿਹਾ ਵਾਰ ਕੀਤਾ ਜਾਂਦਾ।
ਹੂੰ ਜੀ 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 ਜੀ
ਪਰ ਇਹਦੇ 'ਚ ਮੈਂ ਇਹਨਾਂ ਸਾਹਿਬ ਗੁਰਮੁਖ ਸਿੰਘ ਜੀ, ਇਹਦੇ 'ਚ ਸ਼੍ਰੋਮਣੀ ਕਮੇਟੀ ਦਾ ਵੀ ਆਪਣੇ ਤੌਰ 'ਤੇ ਵੀ ਉਹਨਾਂ ਦਾ ਵੀ ਇੱਕ ਕਸੂਰਵਾਰ ਹੈਗੇ ਨੇ, ਕਿਉਂਕਿ ਜਦੋਂ ਦੇ ਹਰਜਿੰਦਰ ਸਿੰਘ ਧਾਮੀ ਬਣੇ ਨੇ, ਇਹਨਾਂ ਨੇ ਜਿੰਨੀਆਂ ਵੀ ਕਾਰਵਾਈਆਂ ਨੇ ਟਨਿਓਰ 'ਚ ਹੋਈਆਂ, ਇਹਨਾਂ ਦੀਆਂ ਬਹੁਤ ਹੀ ਘਟੀਆ ਦਰਜੇ ਦੀਆਂ ਅਤੇ ਬਹੁਤ ਨਲਾਇਕੀ ਹੈ ਇਹਨਾਂ ਦੀ।
ਜੀ ਜੀ ਜੀ
ਜਦੋਂ ਕਿ ਸਿੰਘ ਸਾਹਿਬ ਗਿਆਨੀ ਉਦੋਂ ਹਰਪ੍ਰੀਤ ਸਿੰਘ ਸੀਗੇ ਜਥੇਦਾਰ, ਐਕਟਿੰਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਦੋਂ ਦੋ ਵਾਰੀ ਇਹ ਮਸਲਾ ਆਇਆ ਵੀ ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਆਪਣਾ ਜਿਹੜਾ ਨਵਾਂ ਚੈਨਲ ਬਣਾਵੇ।
ਜੀ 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 ਜੀ
ਇੱਕ ਵਾਰ ਉਹਨਾਂ ਨੇ ਅਲਟੀਮੇਟ ਦੇ ਕੇ ਟਾਈਮ ਪੀਰੀਅਡ ਵੀ ਜਿਹੜਾ ਫਿਕਸ ਕੀਤਾ ਸੀਗਾ, ਲੇਕਿਨ ਫਿਰ ਉਹ ਟਾਲ ਮਟੋਲ ਦੀ ਨੀਤੀ ਕਰਕੇ ਜਿਹੜਾ ਤੁਸੀਂ ਦੇਖੋ ਵੀ ਕਿਉਂਕਿ ਇੱਕ ਮੋਨੋਪੋਲੀ, ਸਿਰਫ ਇੱਕ ਪਰਿਵਾਰ ਦੀ ਮੋਨੋਪੋਲੀ ਕਰਕੇ, ਤੇ ਜਿਹੜਾ ਹਰਜਿੰਦਰ ਸਿੰਘ ਧਾਮੀ, ਇਹ ਤਾਂ ਜਿੰਨਾ ਜਿੰਨੇ ਕੰਮ ਇਹਨੇ ਆਪਣੀ ਟਨਿਓਰ ਦੇ ਵਿੱਚ ਲੋਕ ਘਟੀਆ ਦਰਜੇ ਦੇ ਕੀਤੇ ਨੇ ਸਿੰਘ ਸਭਾ ਤੇ, ਉਹਨਾਂ ਨੂੰ ਸੇਵਾ ਮੁਕਤ ਕਰਨਾ, ਇਹਨਾਂ ਨੇ ਜਿਹੜਾ ਭਗੌੜੇ ਕਰਾਉਣ ਕਰ ਦੇਣਾ, ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ।
ਜੀ। ਸੋਹਲ ਸੋਹਲ ਸਾਹਿਬ, ਕੀ ਕੀ ਲੱਗਦਾ ਤੁਹਾਨੂੰ ਕਿ ਇੱਕ ਧਾਰਮਿਕ ਅਦਾਰੇ ਦਾ ਇੰਨਾ ਵੱਡਾ ਚੈਨਲ ਹੈ ਤਾਂ ਉਹਦੇ 'ਚ ਇੱਕ ਦੇਖੋ ਇਕੱਲਾ ਇਹ ਨਹੀਂ, ਕੁਝ ਹੋਰ ਚੈਨਲ ਵੀ ਆਪਾਂ ਪਿਛਲੇ ਸਮੇਂ 'ਚ ਜਾਈਏ, ਚਾਹੇ ਕਿਸਾਨ ਸੰਘਰਸ਼ ਹੋਵੇ, ਚਾਹੇ ਉਸ ਤੋਂ ਬਾਅਦ ਕੋਈ ਧਾਰਮਿਕ ਮਸਲਾ ਉੱਠਿਆ ਤਾਂ ਜਿਨ੍ਹਾਂ ਨੇ ਕੰਟੈਂਟ ਅੰਮ੍ਰਿਤਪਾਲ ਸਿੰਘ ਦਾ ਕੰਟੈਂਟ ਚਲਾਇਆ ਜਾਂ ਹੋਰ, ਤਾਂ ਉਹ ਸਾਰੇ ਚੈਨਲ ਬੰਦ ਕਰ ਦਿੱਤੇ ਗਏ ਆ।
ਹਾਂਜੀ ਹਾਂਜੀ ਹਾਂਜੀ
ਕੀ ਇਹਦੇ 'ਚ ਵੀ ਲੱਗਦਾ ਕਿ SGPC ਦਾ ਇੱਕ YouTube ਚੈਨਲ ਬੰਦ ਕਰਨਾ ਇਹ ਵੀ ਉਸੇ ਦੀ ਭੇਟ ਚੜਿਆ?
ਹਾਂਜੀ। ਇਹਦੇ 'ਚ ਵੇਖੋ ਜੀ ਕਈ ਕਈ ਗੱਲਾਂ ਨਾਲ ਵਾਪਰਦੀਆਂ ਨੇ, ਪਰ ਲੇਕਿਨ ਜਦੋਂ ਸ਼੍ਰੋਮਣੀ ਕਮੇਟੀ ਇੱਕ ਵੱਡਾ ਅਦਾਰਾ, ਇਹਦਾ ਆਪਣਾ ਵੱਡਾ ਚੈਨਲ ਜਿਹੜਾ ਜਦੋਂ ਕਿ ਚੈਨਲ ਬਣਿਆ ਹੁੰਦਾ ਤਾਂ ਅੱਜ ਉਹ ਉਸ ਤਰ੍ਹਾਂ ਦੀ ਦਿੱਕਤ ਨਾ ਆਉਂਦੀ।
ਜੀ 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 ਜੀ
ਅੱਜ ਉਹ ਉਹ ਚੈਨਲ ਜਿਹੜੇ ਸੀ ਵਰਲਡ, ਉਹ ਜਿਹੜਾ ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਜਿਹੜਾ ਉਹ ਚੱਲਦਾ, ਤੇ ਉਹਦੇ ਨਾਲ ਸਾਰੀਆਂ ਜਿਹੜੀਆਂ ਹੋਰ ਜਿਹੜੀਆਂ ਭੂਮਿਕਾ ਦੂਸਰੇ ਚੈਨਲਾਂ ਦੇ ਨਾਲ ਜਿਹੜਾ ਸੀਗਾ ਸੈਟਅਪ ਉਹ ਕਰਕੇ ਕੰਬੀਨੇਸ਼ਨ ਬਣਦਾ, ਤੇ ਅੱਜ ਇਹੋ ਜਿਹੀ ਇਹ ਇਹ ਸਥਿਤੀ ਨਾ ਬਣਦੀ ਜੀ।
ਹੂੰ
ਇਹਦੇ ਇਹਦੇ 'ਚ ਵੇਖੋ ਸ਼੍ਰੋਮਣੀ ਕਮੇਟੀ ਦੀ ਮੈਨੇਜਮੈਂਟ ਦੀ, ਖਾਸ ਤੌਰ 'ਤੇ ਹਰਜਿੰਦਰ ਸਿੰਘ ਧਾਮੀ ਦੀ ਬਹੁਤ ਨਲਾਇਕੀ ਆ।
ਜੀ ਜੀ ਜੀ
ਤੇ ਇਹ ਜਿਹੜਾ ਇਹ ਇੱਕ ਕਮਜ਼ੋਰੀ ਹੈ ਕਿ ਜੇ ਜਦੋਂ ਤੋਂ ਕਿ ਜਦੋਂ ਕਿ ਅਕਾਲ ਤਖਤ ਸਾਹਿਬ ਦੇ ਆਪਾਂ ਇਹ ਬੈਠ ਕੇ ਪੰਥ ਤੇ ਫੈਸਲਾ ਕੀਤਾ ਕਿ ਆਪਣਾ ਚੈਨਲ, ਆਪਣਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਆਪਣਾ ਚੈਨਲ ਹੋਵੇ, ਆਪ ਬਣਾਉਣਾ ਕਿਉਂ ਨਹੀਂ ਬਣਾਇਆ ਜਾ ਰਿਹਾ?
ਹੂੰ
ਇਹ
ਸੋਹਲ ਸਾਹਿਬ, ਉਹ ਤਾਂ ਮੈਨੂੰ ਇਹ ਲੱਗਦਾ ਕਿ ਸ਼ਾਇਦ ਤੁਹਾਡੇ ਵੀ ਧਿਆਨ 'ਚ ਹੋਣਾ ਕਿ ਕਾਫੀ ਸਿੱਖ ਸੰਗਤਾਂ ਨੇ, ਕਾਫੀ ਜਿਹੜੇ ਵੱਡੇ ਵੱਡੇ ਸਿੱਖ ਕੌਮ ਨਾਲ ਸੰਬੰਧਿਤ ਜਿਹੜੇ ਉਦਯੋਗਪਤੀ ਆ, ਉਹਨਾਂ ਨੇ ਇਹ ਵੀ ਕਹਿਤਾ ਸੀ ਐਨ ਆਰ ਆਈ ਨੇ ਕਿ ਪੈਸਾ ਸਾਰਾ ਅਸੀਂ ਲਾਉਣਾ।
ਆਪਣੇ ਆਪਣੇ ਗੁਰਮੁਖ ਸਿੰਘ ਜੀ, ਜਦੋਂ ਟਾਈਮ ਆਇਆ ਸੀ ਉਦੋਂ ਉਹਨੇ ਹਰ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਇੰਡੀਵਿਜੂਅਲ ਤੌਰ 'ਤੇ ਵੀ ਜਿਹੜੇ ਸਿੱਖ ਨੇ ਵਰਲਡ, ਉਹਨਾਂ ਨੇ ਕਿਹਾ ਸੀ ਵੀ ਕਿਸੇ ਨੇ ਕਿਸੇ ਕੈਮਰੇ ਦੀ, ਕਿਸੇ ਨੇ ਕੁਛ ਆਫਰ ਦਿੱਤਾ ਕਿ ਕਿੰਨੇ ਕਿੰਨੇ ਚੈਨਲ ਵਾਸਤੇ ਕਿਹੜਾ ਕਿਹੜਾ ਆਪਰੇਟਰ ਚੋਂ ਜਿਹੜਾ ਇਕਵਿਪਮੈਂਟ
ਜੀ
ਇਹਨਾਂ ਨੇ ਉਸ ਗੱਲ ਨੂੰ, ਕਿਉਂਕਿ ਜੇ ਉਹ ਗੱਲ ਬਣਦੀ ਉਹ ਸ਼੍ਰੋਮਣੀ ਕਮੇਟੀ ਦੀ ਮੋਨੋਪੋਲੀ ਬਣਨੀ ਸੀ।
ਜੀ
ਹੁਣ ਇਹ ਮੋਨੋਪੋਲੀ ਜਿਹੜੀ ਇਸ ਵਕਤ ਜਿਹੜੀ ਆ ਉਹ ਸਾਰੀ ਇੱਕ ਪਰਿਵਾਰ ਦੀ ਆ, ਇੱਕ ਪਰਿਵਾਰ ਨੂੰ ਜਿਹੜਾ ਉਹ ਪਾਲਿਆ ਜਾ ਰਿਹਾ ਤੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਇੱਕ ਬਾਣੀ ਬਣ ਗਈ ਆ ਤੇ ਸ਼੍ਰੋਮਣੀ ਕਮੇਟੀ ਜਿਹੜੀ ਇੱਕ ਤਰ੍ਹਾਂ ਲੱਗ ਰਿਹਾ ਜਿੱਦਾਂ ਇਹਨਾਂ ਕੋਲ ਬਾਦਲ ਪਰਿਵਾਰ ਦੀ ਫਰੈਂਚਾਈਜ਼ ਆ।
ਜੀ ਪਰ ਪਰ ਸੋਹਲ ਸਾਹਿਬ, ਇੱਕ ਇਹ ਨਾ ਇਹ ਵੀ ਮਸਲਾ ਉੱਠਦਾ ਕਿ ਜਿਹੜੇ ਖਾਸ ਕਰਕੇ ਐਸਜੀਪੀਸੀ ਦੇ ਸੰਬੰਧਿਤ ਬਹੁਤ ਮੈਂਬਰ ਨੇ ਤਾਂ ਔਰ ਐਸਜੀਪੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ, ਤਾਂ ਉਹ ਕਹਿੰਦੇ ਨੇ ਵੀ ਅਕਸਰ ਹਰ ਗੱਲ ਦੇ ਵਿੱਚ ਹੀ ਬਾਦਲ ਪਰਿਵਾਰ ਨੂੰ ਕਿਉਂ ਘੜੀਸਿਆ ਜਾਂਦਾ, ਬਾਦਲ ਪਰਿਵਾਰ ਹੀ ਜ਼ਿੰਮੇਵਾਰ ਕਿਉਂ ਹੈ?
ਹਾਂਜੀ, ਨਹੀਂ, ਜਦੋਂ ਚੈਨਲ ਚੈਨਲ ਦੀ ਮਲਕੀਅਤ ਹੀ ਉਹਨਾਂ ਦੀ ਆ, ਜਿਹੜੇ ਵੇਖੋ ਨਾ ਜਿਹੜੀ ਮਲਕੀਅਤ ਹੈ, ਜਿਹੜੇ ਮਾਲਕ ਨੇ, ਜਦੋਂ ਮਾਲਕ ਵੱਲੋਂ ਇਹ ਆਰਡਰ ਦਿੱਤੇ ਜਾ ਰਹੇ ਬੰਦ ਨਹੀਂ ਕਰਨਾ, ਇਹਨੂੰ ਹੀ ਚਲਾਉਣਾ, ਇਹਦੀ ਸਿਰਫ ਜਿਹੜੀ ਸੁਪਰਮੇਸੀ ਰਹਿਣੀ ਚਾਹੀਦੀ, ਤੇ ਫਿਰ ਹੁਣ ਕਿੱਥੇ ਕਿੰਤੂ ਪਰੰਤੂ ਆਊ ਜੀ?
ਹੂੰ ਜੀ ਜੀ
ਜਦੋਂ ਦੇਖੋ ਤੁਹਾਡਾ ਚੈਨਲ ਚੜ੍ਹਦੀ ਕਲਾ ਤੇ ਉਹਦੀ ਉਹਦੀ ਜਿਹੜੀ ਹੈਗੀ ਉਹਨਾਂ ਦੇ ਤੁਹਾਡੇ ਸਾਥ ਜਗਜੀਤ ਸਿੰਘ ਦਰਦੀ ਨੇ, ਜੇ ਪ੍ਰਸ਼ੰਸਾ ਵੀ ਉਹਨਾਂ ਨੂੰ ਮਿਲਣੀ ਤੇ ਜੇ ਕੋਈ ਗੱਲ ਮਾੜੀ ਹੋਈ ਤਾਂ ਉਹਨਾਂ ਦੇ ਖਾਤੇ 'ਚ ਜਾਊਗੀ।
ਜੀ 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 ਜੀ
ਤੇ ਜਦੋਂ ਖਾਤਾ ਉੱਧਰ ਜਦੋਂ ਬਾਦਲ ਪਰਿਵਾਰ ਦਾ ਖਾਤਾ, ਤੇ ਫਿਰ ਹੁਣ ਖਾਤੇ ਦੇ ਵਿੱਚ ਜਦੋਂ ਨਹੀਂ ਉਹਨੂੰ ਉਹਦੀ ਗੱਲ ਮੰਨੀ ਜਾ ਰਹੀ ਆਪਣਾ ਸਾਰੇ ਲੋਕਾਂ ਦੀ, ਸੰਗਤ ਦੀ, ਕਿ ਆਪਣਾ ਚੈਨਲ ਨਹੀਂ ਬਣਾਉਣਾ, ਤਾਂ ਇਹਦਾ ਮਤਲਬ ਇਹਦੇ ਵਿੱਚ ਜਿਹੜੀ ਆ ਮਨ ਮਰਜ਼ੀ ਹੋ ਰਹੀ ਹੈ ਤੇ ਇਹ 'ਚ ਜਿਹੜੀ ਆ ਇਹ ਕਰਕੇ ਪੰਥ ਨਾਲ ਧੋਖਾ ਕੀਤਾ ਜਾ ਰਿਹਾ।
ਜੀ ਜੀ ਤੇ ਹੁਣ ਹੁਣ ਕੀ ਐਸਜੀਪੀਸੀ ਨੂੰ ਤਾਂ ਹੁਣ ਤੁਹਾਨੂੰ ਲੱਗਦਾ ਕਿ ਹੁਣ ਡਿਸੀਜਨ ਲੈ ਲੈਣਾ ਚਾਹੀਦਾ, ਹੁਣ ਸਮਾਂ?
ਬਿਲਕੁਲ ਲੈਣਾ ਚਾਹੀਦਾ ਜੀ, ਬਿਲਕੁਲ, ਕਿਉਂਕਿ ਵੇਖੋ ਆਹ ਜਿਹੜੇ YouTube channel ਜਦੋਂ ਟਾਈਮ ਟਾਈਮ 'ਤੇ ਜਿੱਦਾਂ ਕੋਈ ਇਸ ਤਰ੍ਹਾਂ ਦੀ ਕਾਰਵਾਈ ਚੱਲਦੇ ਨੇ, ਬੰਦ ਹੋ ਜਾਂਦੇ ਨੇ, ਲੇਕਿਨ ਇਸ ਕਰਕੇ ਜਦੋਂ ਆ ਇਹ ਇੰਨੀ ਵੱਡੀ ਸੰਸਥਾ ਦਾ ਹੋਣ ਕਰਕੇ ਤੇ ਐਡੀ ਵੱਡੀ ਸੰਸਥਾ ਜਿਹੜੀ ਵਰਲਡ ਓਵਰ ਸਿੱਖਾਂ ਦੀ ਇੱਕ ਮਹਾਨ ਸੰਸਥਾ, ਤੇ ਉਹ ਉਹਦਾ ਇੰਨਾ ਵੱਡਾ ਬਜਟ ਹੋਵੇ, ਇੰਨਾ ਕੁਛ ਹੋਵੇ, ਪਰ ਉਹਨੂੰ ਕਿਉਂ ਰੋਲਿਆ ਕਿਉਂ ਜਾ ਰਿਹਾ ਜੀ? ਉਹਦਾ ਆਪਣਾ ਚੈਨਲ ਇਮੀਡੀਏਟ ਆਪਣਾ ਚੈਨਲ ਜਿਹੜਾ ਉਹ ਲਾਂਚ ਕਰਨਾ ਚਾਹੀਦਾ ਜੀ।
ਠੀਕ ਹੈ, ਠੀਕ ਹੈ ਸੋਹਲ ਸਾਹਿਬ, ਤੁਹਾਡਾ ਧੰਨਵਾਦ ਬਹੁਤ ਜਾਣਕਾਰੀ ਦੇਣ ਦੇ ਲਈ।
ਬਹੁਤ ਮਿਹਰਬਾਨੀ, ਬਹੁਤ।
ਸੋ ਬਿਲਕੁਲ Sarabjit Singh Sohal ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਇੱਕ ਪਰਿਵਾਰ ਨੂੰ ਫਾਇਦਾ ਪਹੁੰਚਾਉਣ ਦੇ ਲਈ ਚੈਨਲ ਨਹੀਂ ਲਾਇਆ ਗਿਆ, ਉਹਨਾਂ ਨੇ ਕਿਹਾ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਸਿੱਖ ਸੰਗਤ ਨਾਲ ਸੰਬੰਧਿਤ ਬਹੁਤ ਸਾਰੇ ਉਦਯੋਗਪਤੀ ਜਾਂ ਬਿਜ਼ਨਸਮੈਨ, ਉਹਨਾਂ ਨੇ ਹਰ ਚੀਜ਼ ਲਈ ਕਹਿ ਦਿੱਤਾ ਸੀ ਕਿ ਪੈਸਾ ਸਾਡਾ ਹੋਏਗਾ, ਕੈਮਰੇ ਸਾਡੇ ਹੋਣਗੇ, ਚੈਨਲ ਲਈ ਜੋ ਚੀਜ਼ ਲੋੜੀਂਦੀ ਹੋਏਗੀ ਉਹ ਵੀ ਅਸੀਂ ਦੇਵਾਂਗੇ, ਪਰ ਫਿਰ ਵੀ ਐਸਜੀਪੀਸੀ ਚੈਨਲ ਨਹੀਂ ਲਾ ਰਹੀ, ਲਾਂਚ ਨਹੀਂ ਕਰ ਰਹੀ, ਕਿਉਂ? ਉਹਨਾਂ ਨੇ ਸਵਾਲ ਉਠਾਇਆ, ਉਹਨਾਂ ਨੇ ਜ਼ਿੰਮੇਵਾਰ ਠਹਿਰਾਇਆ ਕਿ ਇਹਦੇ ਲਈ ਜ਼ਿੰਮੇਵਾਰ ਉਹ ਧੜਾ ਹੈ, ਉਹ ਜ਼ਿੰਮੇਵਾਰ ਉਹ ਪਰਿਵਾਰ ਹੈ, ਪਰ ਕਿ ਵਾਕਈ ਕਿ ਹੁਣ ਜ਼ਿੰਮੇਵਾਰੀ ਹੈ? ਔਰ ਇੱਕ ਗੱਲ ਹੈ ਕਿ ਇਸ ਚੈਨਲ ਬੰਦ ਹੋਣ ਦੇ ਨਾਲ ਖਾਸ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਿੱਖ ਇਸ ਚੈਨਲ ਤੋਂ ਹੁਣ ਡੇਲੀ ਜੋ ਗੁਰਬਾਣੀ ਸਰਵਣ ਕਰਦੇ ਸੀ, ਉਹ ਵਾਂਝੇ ਰਹਿਣਗੇ। ਬਹੁਤ ਸਾਰੀਆਂ ਸਿੱਖ ਸੰਗਤਾਂ, ਬਹੁਤ ਸਾਰੇ ਘਰਾਂ ਦੇ ਵਿੱਚ ਬਜ਼ੁਰਗ ਅਜਿਹੇ ਨੇ ਜੋ ਸਵੇਰੇ ਸ਼ਾਮ ਗੁਰਬਾਣੀ ਸਰਵਣ ਕਰਦੇ ਸੀ। ਬਹੁਤ ਸਾਰੇ ਲੋਕ ਜੋ ਟਰੈਵਲ ਕਰਦੇ ਗੁਰਬਾਣੀ ਸਰਵਣ ਕਰਦੇ ਸੀ ਲਾਈਵ ਸ੍ਰੀ ਦਰਬਾਰ ਸਾਹਿਬ ਤੋਂ, ਬਹੁਤ ਲੋਕਾਂ ਦੀ ਆਸਥਾ ਜੁੜੀ ਹੋਈ ਆ। ਅੱਜ ਉਹ ਲੋਕ ਆਸਥਾ ਉਹਨਾਂ ਦੀ, ਉਹ ਲੋਕ ਵਾਂਝੇ ਰਹਿਣਗੇ ਗੁਰਬਾਣੀ ਸੁਣਨ ਤੋਂ। ਬੇਸ਼ੱਕ ਐਸਜੀਪੀਸੀ ਜਿੱਦਾਂ ਮਰਜ਼ੀ ਪੱਤਰਚਾਰ ਕਰੇ, ਪਰ ਮੈਨੂੰ ਲੱਗਦਾ ਕਿ ਇੱਕ ਹਫ਼ਤੇ ਤੱਕ ਤੋਂ ਪਹਿਲਾਂ ਚੈਨਲ ਸ਼ੁਰੂ ਨਹੀਂ ਹੋ ਸਕਦਾ, ਕਿਉਂਕਿ ਜੋ YouTube ਦੀਆਂ ਜੋ ਆਪਣੀਆਂ YouTube ਦੀਆਂ ਮਾਨਤਾ ਨੇ ਜਾਂ ਜੋ YouTube ਨੇ ਆਪਣੇ ਮਾਪਦੰਡ ਰੱਖਿਆ, ਉਹਨਾਂ ਮਾਪਦੰਡਾਂ ਨੂੰ ਲੈ ਕੇ ਇਹ ਗੱਲ ਬਿਲਕੁਲ ਤੈਅ ਕੀਤੀ ਜਾ ਰਹੀ ਹੈ, ਇਹ ਗੱਲ ਸਪਸ਼ਟ ਹੈ ਕਿ ਹੁਣ ਇੱਕ ਹਫ਼ਤਾ ਲਗਭਗ ਲੱਗ ਸਕਦਾ, ਪਰ ਐਸਜੀਪੀਸੀ ਲੱਗੀ ਹੋਈ ਆ, ਪੱਤਰਚਾਰ ਕਰ ਰਹੀ ਹੈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਐਸਜੀਪੀਸੀ ਦਾ ਜਿਹੜਾ ਚੈਨਲ ਹੈ ਉਹ ਜਲਦੀ ਸ਼ੁਰੂ ਹੋਵੇ ਤਾਂ ਕਿ ਸਿੱਖ ਸੰਗਤ ਹੈ ਜਿਹੜੀ ਉਹ ਘਰ ਬੈਠੇ ਹੀ ਸਰਵਣ ਕਰ ਸਕੇ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.